ਪਿਆਰੇ ਬੱਚੋ, ਅੱਜ ਆਪਾਂ Class fourth ਗਣਿਤ ਦੀ ਦੁਨੀਆ ਚੈਪਟਰ ਨੰਬਰ ਅੱਠ ਤੇ Exercise ਅੱਠ ਪੁਆਇੰਟ ਦੋ ਕਰਾਂਗੇ। ਇਸ 'ਚ ਆਪਾਂ ਨੇ ਕੀ ਕਰਨਾ ਬੱਚੋ? ਖੇਤਰਫਲ ਦਾ ਪਤਾ ਕਰਨਾ ਹੈ। ਖੇਤਰਫਲ ਕੀ ਹੁੰਦਾ ਬੱਚੋ? ਜਿਵੇਂ ਆਪਾਂ ਨੇ ਪਰਿਮਾਪ ਪੜ੍ਹਿਆ, ਪਰਿਮਾਪ ਕੀ ਹੁੰਦਾ ਹੈ ਵੀ ਚਾਰੇ ਜਿੰਨੀ ਭੁਜਾਵਾਂ ਹੈ, ਉਹਨਾਂ ਦਾ ਜੋੜ ਜਿਹੜਾ ਹੁੰਦਾ ਉਹ ਪਰਿਮਾਪ ਹੁੰਦਾ ਹੈ। ਤੇ ਖੇਤਰਫਲ ਕੀ ਹੁੰਦਾ ਬੱਚੋ? ਖੇਤਰਫਲ ਜਿਹੜਾ ਹੁੰਦਾ ਹੈ, ਉਹ ਹੁੰਦਾ ਹੈ ਵੀ ਕਿਹੜੀ ਕੋਈ ਵੀ ਵਸਤੂ ਕਿੰਨੀ ਥਾਂ ਘੇਰਦੀ ਹੈ, ਉਹਨੂੰ ਆਪਾਂ ਖੇਤਰਫਲ ਕਹਿੰਦੇ ਆ। ਕਿੰਨੇ ਖੇਤਰ ਨੂੰ ਉਹ ਘੇਰਦੀ ਹੈ, ਉਹਨੂੰ ਆਪਾਂ ਖੇਤਰਫਲ ਕਹਿੰਦੇ ਆ। ਹੁਣ ਆਪਾਂ ਨੇ ਦੱਸਣਾ ਬੱਚੋ ਵੀ ਕਿਹੜਾ ਜਿਹੜਾ ਹੈ ਵਸਤੂ ਹੈ, ਉਹ ਵੱਧ ਖੇਤਰਫਲ ਨੂੰ ਘੇਰਦੀ ਹੈ, ਤੇ ਜਿਹੜਾ ਵੱਡੀ ਹੋ ਗਈ, ਉਹ ਵੀ ਵੱਧ ਖੇਤਰਫਲ ਨੂੰ ਘੇਰੂਗੀ, ਤਾਂ ਇਹੀ ਹੋਊਗੀ ਬੱਚੋ। ਦੋਨਾਂ ਇਹਨਾਂ ਦੋਨਾਂ ਚੋਂ ਬੱਚੋ ਆਹ ਹੋਊਗੀ, ਇਹਨਾਂ ਦੋਨਾਂ ਚੋਂ ਆਹ ਹੋਊਗੀ। ਠੀਕ ਹੈ ਬੱਚੋ, ਖੇਤਰਫਲ ਦਾ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਜਿੰਨੀ ਵੀ ਥਾਂ ਕੋਈ ਵਸਤੂ ਘੇਰਦੀ ਹੈ, ਉਹ ਕੀ ਹੁੰਦਾ? ਖੇਤਰਫਲ ਹੁੰਦਾ। ਤੇ ਪਰਿਮਾਪ ਕੀ ਹੁੰਦਾ? ਉਹਦੇ ਸਾਰੀ ਭੁਜਾਵਾਂ ਦਾ ਜੋੜ। ਠੀਕ ਹੈ ਬੱਚੋ, ਓਕੇ, thank you.